ਆ ਝੋਟਾ ਖੋਲ ਪਰਾਂ ਬੰਨ ਕੇ ਬੰਨੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਇਹਨੂੰ ਬੰਨ੍ਹ ਪਰਾਂ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਾਜਸਥਾਨੀ ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ।
ਉਹ ਡੰਗਰ ਮਾਰੂਗਾ।
ਰੈਡੀਸਨ ਬਲੂ ਹੋਟਲ ਹੈ ਇੱਥੋਂ ਲਾਗੇ ਤੇ ਬਿਲਕੁਲ ਉਹਦੇ ਨਾਲ ਹੀ ਜਿਹੜੀ ਸੜਕ ਆਉਂਦੀ ਹੈ, ਉੱਥੋਂ ਕਿਲੋਮੀਟਰ ਦੂਰ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਰੋਡ ਦੇ ਉੱਪਰ ਹੀ ਜਿਹੜਾ ਡੇਰਾ ਵਾ, ਸੜਕ ਆਉਂਦੀ ਜਿਹੜੀ ਮੇਨ ਰੋਡ ਤੋਂ 1 ਕਿਲੋਮੀਟਰ ਸਾਈਡ ਤੇ ਆ ਜਿਹੜਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਤੇ ਨਾਮ ਦੱਸ ਤੇ ਕਰੀ ਆਪਣਾ।
ਨਾਮ ਮੇਰਾ ਇਹ ਜਗਵਿੰਦਰਪਾਲ ਜੀ।
ਹਾਂਜੀ।
ਪਿੰਡ ਮੇਰਾ ਅਦਲੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਤੇ ਆਪਣਾ ਇੱਥੋਂ ਮੇਨ ਰੋਡ ਹੋਟਲ ਜਿਹੜਾ ਰੈਡੀਸਨ ਹੈ ਨਾ, ਉਸ ਮੇਨ ਰੋਡ ਸਿੱਧਾ ਇੱਥੇ ਆਉਂਦਾ ਆਪਣੇ ਡੇਰੇ ਦੇ ਉੱਤੇ ਆ ਜਾਂਦੀ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਜਿਹੜਾ ਰੈਡੀਸਨ ਬਲੂ ਦੇ ਨਾਲ ਸੜਕ ਮੁੜਦੀ ਆ, ਉਹੀ ਸਿੱਧ।
ਬਲੂ ਦੇ ਨਾਲ ਸੜਕ ਆਉਂਦੀ ਨਾ ਜਿਹੜੀ ਸਿੱਧੀ ਆਪਣੇ ਡੇਰੇ ਤੋਂ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
ਹਾਂ, 77176 28038।
ਹਾਂਜੀ, ਠੀਕ ਹੈ। ਅੱਜ ਦੋ ਗੱਬਣਾਂ ਤੇ ਇੱਕ ਸੂਈ ਹੈ ਨਾ।
ਹਾਂਜੀ, ਇੱਕ ਸੂਈ ਜੀ।
ਚਲੋ ਪਹਿਲਾਂ ਗੱਬਣਾਂ ਹੀ ਦਿਖਾ ਦੇਣੀ ਆ ਆਪਾਂ।
ਦੋ ਦੰਦ ਸਹੀ ਵਸੀ ਚਲਾਓ ਆ।
ਤੇ ਜਰਸੀ ਕ੍ਰੋਸ ਹੀ ਆ ਜਿਹੜੀ ਪਹਿਲੇ ਨੰਬਰ ਤੇ। ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਇੱਕ ਵਾਰੀ। ਦੱਸੀਏ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਦੂਜੇ ਸੂਏ ਗਾਂ ਸੂਣ ਵਾਲੀ ਹੈ।
ਹਾਂਜੀ।
ਤੇ ਵੇਖੋ, ਦੁੱਧ ਦਾ ਤਾਂ ਮੈਂ ਕਹਿ ਨਹੀਂ ਸਕਦਾ, ਗਾਂ ਲੈਂਦੀ 10 ਦਿਨ ਜੇ।
ਹਾਂਜੀ।
ਤੂੰ ਤਾਂ ਘਰ ਵਾਲਾ ਤਾਂ ਮੈਂ ਕਿਹਾ ਵੀ ਅਸੀਂ 14-15 ਕਿਲੋ ਦੁੱਧ ਚੋਇਆ ਥੱਲੇ ਤੇ ਆਪਾਂ ਦੁੱਧ ਦਾ ਗਾਂ ਕਹਾਂਗੇ ਦੁੱਧ ਸੇਵਾ ਦਾ ਵਾ, ਹਨਾ।
ਹਾਂਜੀ ਹਾਂਜੀ।
ਤੇ ਵੇਖੋ ਇਹਦੇ ਸਾਂਭ ਤੇ ਆ।
ਤੇ ਤੋਰੀਏ ਫਿਰ ਇਹਨੂੰ।
ਹਾਂਜੀ ਹਾਂ,
ਠੀਕ ਹੈ, ਤੋਰ ਦਈਏ ਫਿਰ। ਬਾਕੀ ਗੱਭਣ ਪਸ਼ੂ ਦਾ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ,
ਅੰਦਾਜ਼ਾ ਹੁੰਦਾ 17 ਦਾ ਚੋਲਾਂਗੇ ਨਾ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ।
ਹਾਂ, ਸਮਝ ਵੇਖਿਆ ਆਪਣੀ
ਅਜੇ ਤਿਆਰ ਹੋਣੀ ਆ ਇਹ, ਦਿਨ ਅਜੇ 10-12 ਖੜਦੀ।
ਇਸ ਤਰ੍ਹਾਂ ਨਹੀਂ ਖੁੱਲੀ ਤੁਹਾਨੂੰ ਹੋਈ ਫਿਰਦਾ
ਬਾਕੀ ਇਹ ਹੈ ਕਿ ਕੱਦ ਕਾਠ ਚੰਗਾ ਵਾ ਉਤਰਾ। ਅੱਜ ਲੈ ਆਓ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਜਾਇਜ਼ ਵਾਂ ਵੀਰ ਜੀ।
ਕਿੰਨਾ?
ਮੁੱਲ ਤੇ ਵੀਰ ਜੀ ਦਾ ਕਰਦੇ 40
ਅੱਛਾ,
ਤੇ 38,000 ਦੇ ਦਾਂਗਾ।
38,000 ਹੀ ਦੇ ਦੋਗੇ, ਬਾਕੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂ, ਛੋਟ ਛੋਟ ਕਰਦਾ ਮੌਕੇ ਤੇ ਜੀ, ਕਰਾਂਗੇ ਜ਼ਰੂਰ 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 ਕਰਾਂਗੇ ਜੀ।
ਠੀਕ ਆ। ਤੇ ਹੁਣ ਇੱਕ ਆ ਜਿਹੜੀ ਆ ਜਰਸੀ ਸਾਹੀਵਾਲ ਕ੍ਰੋਸ ਹੀ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ। ਇਹ ਵੀਰ ਜੀ ਦੁੱਧ ਤੇ ਇਹਦਾ ਦੱਸਿਆ ਵੀ ਮਗਰੋਂ ਤਾਂ ਆਪਣੇ ਘਰ ਵਾਲਿਆਂ ਆਖਿਆ ਦੁੱਧ ਵੀ ਇਹ ਵੀ 18 ਕਿਲੋ ਚੋਇਆ ਥੱਲੇ ਉਹਦੇ ਪਿਛਲੇ ਸੂਏ।
ਅੱਛਾ, ਠੀਕ ਆ।
ਤੇ ਕੋਈ ਦੂਜੇ ਗੇਲੇ, ਕੋਈ ਤੀਜੇ ਗੇਲੇ, ਆਪ ਸਮਝ ਵੇਖਿਓ ਆਪਣਾ, ਸਮਝ ਵੇਖਿਓ ਕਿ ਪਿੱਛੋਂ ਆਈਆਂ ਦੀਆਂ ਹੱਡੀ ਤੇ ਕਰਦੇ ਹੁੰਦੇ ਨੇ ਜਿਹੜੇ ਪਤਾ ਨਹੀਂ ਹਨਾ।
ਹਾਂਜੀ ਹਾਂਜੀ, ਆਪਣੀ ਸਮਝ ਨਾਲ ਵੇਖ ਲੈ।
ਤੇ ਦੁੱਧ ਆਪਾਂ ਨੇ ਵੀ ਅਗਲੇ ਦੁੱਧ ਹੁੰਦਾ ਸੇਵਾ ਦਾ, ਤੇ ਕੋਈ ਕੱਲ੍ਹ ਨੂੰ ਆਖੇ ਨੇ ਦਿੱਤਾ ਨਹੀਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ। ਤੇ ਥਣ ਥੁਣ ਓਕੇ ਸਾਰੇ?
ਤੇ ਇਹ ਥਾਣਾ ਦੀ ਗਰੰਟੀ ਆਪਣੇ
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਕੋਲ ਪੁੰਨੂ।
ਬਾਕੀ ਇਹ ਹੈ ਕਿ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜਨਾ ਆਪਣੀ।
ਕੋਈ ਵੀ ਵੀਰ ਦੂਰ ਦਾ ਭਾਵੇਂ ਨੇੜੇ ਦਾ ਵਾ, ਖੜਨੀ ਤੁਸੀਂ ਆਪਣੀ ਸਮਝਣਾ ਵਾ, ਆਪਣੀ ਜ਼ਿੰਮੇਵਾਰੀ ਤੇ ਆ, ਆਪਣੀ ਤਸੱਲੀ ਕਰ ਸਕਦੇ ਜੇ ਤੇ ਪਸ਼ੂ ਲਿਆ ਕਰੋ, ਨਹੀਂ ਤੇ ਲਾਗੋਂ ਬੰਨੋਂ ਵੇਖ ਲਿਆ ਕਰੋ।
ਤੁਹਾਨੂੰ ਹੀ ਉਹ ਇਹ ਵੀ ਜਦੋਂ ਤੁਸੀਂ ਬਾਰ-ਬਾਰ ਵੀਡੀਓ ਬੋਲਦੇ ਸੀ ਵੀ ਤਸੱਲੀ ਕਰੋ ਆਪਣੀ, ਤੁਸੀਂ ਬਾਰ-ਬਾਰ ਆਂਦੇ ਜੇ ਨਾ ਵੀ ਕਿਸ ਤਰ੍ਹਾਂ ਰਹਿਣਾ, ਤਾਂ ਅੰਦਰ ਰਹਿਣਾ, ਹੱਥ ਰਹਿਣਾ ਨਾ।
ਹਾਂਜੀ ਹਾਂਜੀ। ਬਾਕੀ ਇਹ ਵੀ ਚੰਗੀ ਤਿਆਰ ਹੁੰਦੀ ਆ ਥੱਲੇ। ਆਜੋ ਲੈ ਆਓ ਜੀ। ਬਾਕੀ ਇਹ ਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਰੱਖਣਾ ਆਪਾਂ ਫਿਰ?
ਜੀ ਮੁੱਲ ਤੇ ਆਪਾਂ ਪਾਉਣੇ ਜਿਹੜੇ ਦੇ ਹੀ ਦੇਣੇ ਡੰਗਰ ਹਨਾ, ਜਿਹੜੀ ਬਹਿਸ ਹੋਵੇ ਕਿਹੜੀ ਮਗਰੋਂ ਬਹਿਸ ਬਸਾਈ ਕਰਦੇ ਇੰਨੇ ਇੰਨੇ ਉਹ ਆਪਾਂ ਮੁੱਲ ਪਾਉਣੇ ਨਹੀਂ
ਹਾਂਜੀ ਹਾਂਜੀ। ਠੀਕ ਆ।
ਐਵੇਂ ਹਨਾ, ਮੁੜ ਕੇ ਭਿੜਦੇ ਨਹੀਂ ਦਾ ਐਵੇਂ।
ਹਾਂਜੀ।
ਮੁੱਲ ਤੇ ਵੀ ਤਾਂ 45 ਜੇ ਤੇ ਵੈਟ 43,000 ਦੀ ਵੈਟ ਦੇ ਦਾਂਗੇ, 43,000 ਦੀ ਦਾਂਗੇ।
ਅੱਛਾ ਜੀ। 43,000 ਦੀ ਦੇ ਦੋਗੇ, ਬਾਕੀ ਛੋਟ ਛਾਟ ਹੋ ਜਾਊ।
ਛੋਟ ਛਾਪਾ ਹੋ ਜਾਊਗਾ, ਉਹ ਭੈਣ ਭਰਾ ਮਾਣ ਹੋਊਗਾ ਇਹ।
ਠੀਕ ਹੈ ਜੀ। ਹੁਣ ਇੱਕ ਆ ਸੂਈ ਸਵਾਈ ਆ ਗਈ ਜੀ।
ਸੂਈ ਸਵਾਈ ਦੋ ਦੰਦ ਵੱਛੀ ਜੇ,
ਬਾਕੀ ਕੱਦ ਕਾਠ ਚੰਗਾ ਵਾ, ਹੈਗੀ ਇਹ ਵੀ ਕ੍ਰੋਸ 'ਚ ਹੀ ਆ ਤੇ ਮੂੰਹ ਦੋ ਦੰਦ ਜੇ।
ਦੋ ਦੰਦ ਵੱਛੀ, ਦੋ ਚੈੱਕ ਕਰਾਵਾਂਗੇ
ਠੀਕ ਆ। ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ। ਉਹ ਬੱਚਾ ਵੇਖ ਲਓ ਵੀ ਪਸੰਦ ਲਾ ਲਿਓ ਕੋਈ ਨਾਲ ਬੱਚਾ ਕੋਈ 20 ਦਾ ਲਾ ਲੇ, ਕੋਈ 15 ਦਾ ਲਾ ਲੇ, ਕੋਈ 30 ਦਾ ਲਾ ਲੇ, ਮਹੀਨੇ ਦਾ ਲਾ ਲੇ।
ਠੀਕ ਆ। ਆ ਬੱਚਾ ਜੀ ਜਿਹੜਾ ਇਹਦੇ ਮਗਰ ਵੱਛੀ ਆ ਇਹਦੇ ਮਗਰ।
ਵੱਛੀ ਮਗਰ ਇਹਦੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀ ਜੀ 14 ਕਿਲੋ ਦੁੱਧ ਤੇ 13 ਕਿਲੋ ਦੁੱਧ ਠੰਡਾ ਕਰਕੇ ਉਹ ਥੱਲੇ ਆਉਂਦੇ, ਤੁਸੀਂ 12 ਹੀ ਕਿਲੋ ਠੰਡਾ ਉਹਦੇ ਗਿਣੋ ਉਹਦੇ।
ਘਰੋਂ ਬਣਾ ਕੇ ਦੋਗੇ? ਅੱਛਾ, ਘਰੋਂ ਮਿੰਤੀ ਕਰਾ ਕੇ ਦੋਗੇ?
ਹਾਂ ਆ ਮਿੰਤੀ ਕਰਾ ਕੇ ਦਾਂਗੇ ਦੁੱਧ ਤੇ 14 ਹੀ ਹੈ।
ਇਹ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨ?
ਮੈਂ ਬਾਰ ਬਾਰ ਮੇਰੇ ਕੋਲ ਚਵਾਈ ਕਰ ਖੜੇ ਕੋਈ ਭਾਵੇਂ ਦੋ ਡੰਗ ਜੋੜ ਤਿੰਨ ਡੰਗ ਜੋੜ, ਜਿਹੜਾ ਲਾਮਾ ਦਾ ਮੁੜ ਕੇ ਵੀਰ ਜੀ ਉਹ ਲਾਂਭਾ ਚੰਗਾ ਨੀ ਲੱਗਦਾ, ਪਰ ਹਾਂ ਮੁੜ ਕੇ ਆਪ ਪਰੇਸ਼ਾਨ ਹੋਈਦਾ, ਅਗਲਾ ਪਰੇਸ਼ਾਨ ਹੁੰਦਾ, ਦੂਜਾ ਬਾਰ ਬਾਰ ਕਰਦਾ ਪਰੇਸ਼ਾਨ, ਇਹ ਮਜ਼ਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜੇ ਪੈਸੇ ਲਾਉਣ ਤੇ ਅਸੀਂ ਪੈਸੇ ਲਾ ਕੇ ਆਏ ਆ, ਤਸੱਲੀ ਕਰਕੇ ਆਏ ਹਨਾ, ਤੇ ਜਿਹੜਾ ਅਗਲਾ ਲਾਂਭਾ ਦੇਣਾ ਮੁੜ ਕੇ ਉਹ ਗੱਲ ਫਿਰ ਮਜ਼ਾ ਨਹੀਂ ਹੁੰਦਾ।
ਹਾਂਜੀ ਹਾਂਜੀ। ਠੀਕ ਆ, ਤੋਰੋ ਹਾਂ ਫਿਰ।
ਜਦੋਂ ਤੁਸੀਂ ਬਾਰ ਬਾਰ ਹਰ ਵੀਡੀਓ 'ਚ ਤੁਸੀਂ ਆਂਦੇ ਵੀ ਆਪਣੀ ਤਸੱਲੀ ਨਾ ਧੜਦੇ ਰਹਿਣਾ ਤੇ ਹਟਦੇ ਰਹਿਣਾ,
ਹਾਂਜੀ ਹਾਂਜੀ। ਅਸੀਂ ਤੇ ਬਾਰ-ਬਾਰ ਇਹੀ ਗੱਲ ਕਹੀਦੀ, ਤਸੱਲੀ ਕਰ ਸਕਦੇ ਤੇ ਪਸ਼ੂ ਖੜਿਆ ਕਰੋ।
ਤਸੱਲੀ ਕਰੋ ਆਪਣੀ, ਨਾ ਮਤਲਬ ਨਾ ਮਤਲਬ ਤੇ ਧੜਦੇ ਰਹਿਣਾ ਹਟਦੇ ਰਹਿਣਾ।
ਹਾਂਜੀ ਹਾਂਜੀ
ਆਪਣੀ ਹੁਣ ਪੈਸੇ ਲਾਉਣੇ ਆਪਣੀ ਪਾਸ ਕਰਨ ਜਿਹੜੀ ਗੱਭਣ ਆ, ਜਿਹੜੀ ਸੂਈ ਆ ਦੋ ਡੰਗ ਤੋਂ ਚੋ ਕੇ ਵੇਖਣ ਉਹਨੂੰ, ਜਿਹੜਾ ਇਦਾਂ ਡੰਗਰ ਆਨਲਾਈਨ ਉਹਨਾਂ ਮੁੜ ਕੇ ਲਾਮਾ ਦੇਣਾ ਉਹ ਲਾਮਾ ਮਾੜਾ ਵਾ ਹਨਾ ਮੁੜ ਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ।
ਹਾਂ ਜਿਹੜਾ ਮੁੜ ਕੇ ਲਾਮਾ ਦਿੰਦੇ ਉਹ ਮਾੜਾ ਵਾ। ਜਦੋਂ ਪੈਸੇ ਲਾਉਣੇ ਆਪਣੀ ਤਸੱਲੀ ਕਰਨ।
ਉਹਨੂੰ ਲੈ ਜਾ, ਚੱਲ ਲੈ ਲੈ ਲੈ, ਲੰਘ ਜਾ ਮੇਰਾ ਪੁੱਤ।
ਦੁੱਧ ਮੌਕੇ ਤੇ ਜਿਹੜਾ 12-13 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਹੈਗਾ ਵਾ। ਸੂਆ ਜਿਹੜਾ ਪਹਿਲਾਂ ਹੀ
ਹਵਾਨਾ ਕਮੈਂਟ ਜਿਹਾ ਰੱਖਦੀ, ਹਵਾਨਾ ਟਾਇਟ ਜਿਹਾ ਤੇ ਦੁੱਧ ਹੈਗਾ ਥੱਲੇ ਬੜਾ।
ਕੰਪੈਕਟ ਹਵਾਨਾ ਜਿਹੜਾ ਇਹਦਾ। ਆ ਜੋ ਲੈ ਆ ਵੀਰ ਜੀ, ਦੰਦ ਵੀ ਇਹਦੇ ਦਿਖਾ ਦਈਏ ਆਪਾਂ।
ਹਾਂ, ਦੰਦ ਚੱਕ ਰਹੀ ਆ, ਉੱਥੇ ਕਰਾਉਣਾ ਜਾ ਕੇ ਬੱਚੀ ਦਾ ਦੇ ਲੈਂਦੇ। ਰਾਜਮਾਨਾ ਮਰੂਨ ਬੜੀ ਪੁੱਤ ਓਏ।
ਹਾਂ, ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਮੂੰਹੋਂ ਜਿਹੜੀ। ਠੀਕ ਹੈ ਜੀ, ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਇਹਦਾ ਮੁੱਲ ਤੇ ਆਪਾਂ ਕਰਦੇ ਇਹਦਾ ਵੀ 48,000।
ਹਾਂਜੀ।
ਇਹ 45,000 ਦੀ ਗਾਂ ਦੇ ਦਾਂਗੇ, ਇਹਦਾ ਛੋਟ ਚੱਪਾ ਕਰ ਦਾਂਗੇ।
45,000 ਦੀ ਦੇ ਦਾਂ, ਬਾਕੀ ਛੋਟ ਛਾੜ ਮੌਕੇ ਤੇ ਹੋ ਜੂ। ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਪਰ ਵੀਰ ਜੀ, ਇਹੋ ਵੀ ਆਹ ਸੂਈ ਆ,
ਹਾਂਜੀ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ ਹਨਾ।
ਸਮਝਾ ਵੇਖ ਕੇ ਖੜੋ ਨਾ, ਤੇ ਜਿਹੜਾ ਲਾਮਾ ਦੇਣਾ ਉਹ ਲਾਮਾ ਚੰਗਾ ਨੀ ਲੱਗਦਾ।
ਠੀਕ ਹੈ ਜੀ।
ਤਸੱਲੀ ਕਰੋ, ਇਹ ਗੱਭਣਾ ਵਾ, ਆਪਣੀ ਪਾਸ ਕਰ ਖੜਨਾ, ਤੇ ਜਿਹੜਾ ਕੇਸ ਰਹਿਣਾ ਉਹ ਮੈਂ ਬਾਰ ਬਾਰ ਨਾ ਵੀ ਲਾਂਭਾ ਜਿਹੜਾ ਉਹ ਬਹੁਤ ਮਾੜਾ ਹੁੰਦਾ ਜੀ।
ਹਾਂਜੀ, ਇਹ ਵੀ ਪਾਸ ਕਰਕੇ ਖੜੋ ਹਨਾ। ਠੀਕ। ਹਾਂਜੀ ਹਾਂਜੀ, ਬਾਕੀ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।